ਦੇ ਉੱਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪਹੁੰਚ ਗਿਆ। ਗੁਰਦੇਵ ਪਾਤਸ਼ਾਹ ਜੀ ਨੇ ਦਿਲ ਦੀ ਬੁੱਝੀ, ਚਿਹਰੇ ਵੱਲ ਤੱਕਿਆ, ਕਹਿੰਦੇ ਲਾਲ ਚੰਦ ਜੀ, ਤੁਹਾਡੇ ਦਿਲ ਦੇ ਵਿੱਚ ਮੈਂ ਤਿੰਨ ਦਿਨ ਹੋ ਗਿਆ ਸਾਨੂੰ ਦੇਖਦਿਆਂ ਨੂੰ ਕੁਝ ਚੱਲ ਰਿਹਾ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਪਰ ਤੁਸੀਂ ਕਹਿ ਨਹੀਂ ਰਹੇ, ਤੁਹਾਤੋਂ ਕਹਿ ਨਹੀਂ ਹੋ ਰਿਹਾ। ਦਿਲ ਦੀ ਬੁੱਝੀ ਗਈ। ਗੁਰਦੇਵ ਪਾਤਸ਼ਾਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿ ਰਹੇ ਨੇ। ਤੇ ਲਾਲ ਚੰਦ ਕਹਿਣ ਲੱਗਾ, ਜੀ ਸੱਚੇ ਪਾਤਸ਼ਾਹ, ਤੁਸੀਂ ਤਾਂ ਦਿਲਾਂ ਦੀਆਂ ਜਾਣਦੇ ਹੋ, ਤੁਸੀਂ ਤੇ ਘਟ ਘਟ ਕੇ ਜਾਣਨ ਹਾਰੇ ਹੋ। ਸੱਚੇ ਪਾਤਸ਼ਾਹ, ਤੁਸੀਂ ਦਿਲ ਦੀ ਬੁੱਝ ਲਈ ਹੈ ਤੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ। ਗੁਰਦੇਵ ਪਾਤਸ਼ਾਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਦੱਸੋ ਲਾਲ ਚੰਦ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿਣ ਲੱਗੇ, ਸੱਚੇ ਪਾਤਸ਼ਾਹ, ਘਰ ਦੇ ਵਿੱਚ ਧੀ ਪੈਦਾ ਹੋਈ ਤੇ ਧੀ ਜਿਹੜੀ ਆ ਹੁਣ ਮੁਟਿਆਰ ਹੋ ਗਈ ਹੈ, ਕਿਰਪਾ ਕਰ ਦਿਓ, ਆਪਣਾ ਮੇਰਾ ਭਰਾ ਭਰਿਆ ਜਿਹੜਾ ਹੱਥ ਹੈ ਧੀ ਗੁਜਰੀ ਦੇ ਸਿਰ ਦੇ ਉੱਤੇ ਟਿਕਾ ਦਿਓ, ਮਿਹਰਾਂ ਕਰ ਦਿਓ, ਰਹਿਮਤ ਕਰ ਦਿਓ। ਸਿੱਖ ਜਦੋਂ ਗੁਰੂ ਚਰਨਾਂ ਦੇ ਵਿੱਚ ਆਉਂਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਚਰਨਾਂ ਦੇ ਵਿੱਚ ਜੁੜਦਾ ਏ, ਗਲ ਵਿੱਚ ਪੱਲਾ ਪਾਉਂਦਾ ਏ, ਦੋਵੇਂ ਹੱਥ ਜੋੜਦਾ ਏ ਤੇ ਗੁਰਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਆ ਕੇ ਬੇਨਤੀ ਕਰਦਾ। ਅੱਜ ਅਸੀਂ ਬੈਠੇ ਆ, ਸੇਵਕ ਪਰਿਵਾਰ ਦੀਆਂ ਖੁਸ਼ੀਆਂ ਨੇ। ਵੈਸੇ ਤਾਂ ਮੈਂ ਇੱਕ ਗੱਲ ਇੱਥੇ ਕਹਿ ਦਿਆਂ, ਅਸੀਂ ਗੁਰੂ ਘਰ ਆਉਣਾ ਨਹੀਂ ਚਾਹੁੰਦੇ, ਸਾਡੀਆਂ ਲੋੜਾਂ ਗੁਰੂ ਘਰ ਲੈ ਕੇ ਆਉਂਦੀਆਂ ਨੇ, ਕਿਉਂਕਿ ਸਾਡੀਆਂ ਮੰਗਾਂ ਬਹੁਤ ਨੇ। ਅਸੀਂ ਗੁਰੂ ਚਰਨਾਂ ਦੇ ਵਿੱਚ ਆ ਕੇ ਦੁੱਧ ਮੰਗਦੇ ਹਾਂ, ਪੁੱਤ ਮੰਗਦੇ ਹਾਂ, ਜ਼ਮੀਨ ਜਾਇਦਾਦ ਮੰਗਦੇ ਹਾਂ, ਦੁਨੀਆ ਦੇ ਸੁੱਖ ਮੰਗਦੇ ਹਾਂ, ਦੇਹ ਅਰੋਗਤਾ ਦੀ ਦਾਤ ਮੰਗਦੇ ਹਾਂ। ਪਰ ਜੇ ਕਿਸੇ ਨੂੰ ਕਿਹਾ ਜਾਵੇ ਬਾਣੀ ਪੜ੍ਹ ਲਿਆ ਕਰੋ, ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਲਓ, ਤੇ ਇਹ ਗੱਲ ਕਹਿੰਦੇ ਆ ਕਿ ਸਾਡਾ ਮਨ ਸਾਫ਼ ਹੈ, ਅਸੀਂ ਬਾਣੀ ਪੜ੍ਹਦੇ ਆ, ਅਸੀਂ ਗੁਰੂ ਘਰ ਆਉਂਦੇ ਆ। ਕਲਗੀ ਵਾਲੇ ਪਾਤਸ਼ਾਹ ਵੀ ਸਾਧ ਸੰਗਤ ਜੀਓ ਆਪ ਰੱਬ ਸਨ, ਆਪ ਪਰਮਾਤਮਾ ਦਾ ਰੂਪ ਸਨ। ਕਲਗੀ ਵਾਲੇ ਪਾਤਸ਼ਾਹ ਜੀ ਨੇ ਜਦੋਂ ਖੰਡੇ ਬਾਟੇ ਦੀ ਪਹੁਲ ਬਖਸ਼ਿਸ਼ ਕੀਤੀ, ਅੰਮ੍ਰਿਤ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾਈ, ਉਸ ਵੇਲੇ ਬਾਅਦ ਵਿੱਚ ਆਪ ਕਲਗੀ ਵਾਲੇ ਪਾਤਸ਼ਾਹ ਜੀ ਨੇ ਗਲ ਵਿੱਚ ਪੱਲਾ ਪਾ ਕੇ ਜਿਹੜੀ ਆ ਭਾਈ ਦਇਆ ਸਿੰਘ ਜੀ ਪੰਜ ਪਿਆਰੇ, ਉਹਨਾਂ ਦੇ ਕੋਲੋਂ ਇਹ ਅੰਮ੍ਰਿਤ ਦੀ ਦਾਤ ਦੀ ਮੰਗ ਕੀਤੀ। ਕੀ ਗੱਲ ਕਲਗੀ ਵਾਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਮਨ ਸਾਫ਼ ਨਹੀਂ ਸੀ? ਚਿੱਤ ਸਾਫ਼ ਦੇ ਉੱਤੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪਹੁੰਚ ਗਿਆ। ਗੁਰਦੇਵ ਪਾਤਸ਼ਾਹ ਜੀ ਨੇ ਦਿਲ ਦੀ ਬੁੱਝੀ, ਚਿਹਰੇ ਵੱਲ ਤੱਕਿਆ, ਕਹਿੰਦੇ ਲਾਲ ਚੰਦ ਜੀ, ਤੁਹਾਡੇ ਦਿਲ ਦੇ ਵਿੱਚ ਮੈਂ ਤਿੰਨ ਦਿਨ ਹੋ ਗਿਆ ਸਾਨੂੰ ਦੇਖਦਿਆਂ ਨੂੰ ਕੁਝ ਚੱਲ ਰਿਹਾ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਪਰ ਤੁਸੀਂ ਕਹਿ ਨਹੀਂ ਰਹੇ, ਤੁਹਾਤੋਂ ਕਹਿ ਨਹੀਂ ਹੋ ਰਿਹਾ। ਦਿਲ ਦੀ ਬੁੱਝੀ ਗਈ। ਗੁਰਦੇਵ ਪਾਤਸ਼ਾਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿ ਰਹੇ ਨੇ। ਤੇ ਲਾਲ ਚੰਦ ਕਹਿਣ ਲੱਗਾ, ਜੀ ਸੱਚੇ ਪਾਤਸ਼ਾਹ, ਤੁਸੀਂ ਤਾਂ ਦਿਲਾਂ ਦੀਆਂ ਜਾਣਦੇ ਹੋ, ਤੁਸੀਂ ਤੇ ਘਟ ਘਟ ਕੇ ਜਾਣਨ ਹਾਰੇ ਹੋ। ਸੱਚੇ ਪਾਤਸ਼ਾਹ, ਤੁਸੀਂ ਦਿਲ ਦੀ ਬੁੱਝ ਲਈ ਹੈ ਤੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ।
ਗੁਰਦੇਵ ਪਾਤਸ਼ਾਹ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਦੱਸੋ ਲਾਲ ਚੰਦ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿਣ ਲੱਗੇ, ਸੱਚੇ ਪਾਤਸ਼ਾਹ, ਘਰ ਦੇ ਵਿੱਚ ਧੀ ਪੈਦਾ ਹੋਈ ਤੇ ਧੀ ਜਿਹੜੀ ਆ ਹੁਣ ਮੁਟਿਆਰ ਹੋ ਗਈ ਹੈ, ਕਿਰਪਾ ਕਰਦੇ ਹੋ, ਆਪਣਾ ਮੇਰਾ ਭਰਾ ਭਰਿਆ ਜਿਹੜਾ ਹੱਥ ਹੈ ਧੀ ਗੁਜਰੀ ਦੇ ਸਿਰ ਦੇ ਉੱਤੇ ਟਿਕਾ ਦਿਓ, ਮਿਹਰਾਂ ਕਰ ਦਿਓ, ਰਹਿਮਤ ਕਰ ਦਿਓ। ਸਿੱਖ ਜਦੋਂ ਗੁਰੂ ਚਰਨਾਂ ਦੇ ਵਿੱਚ ਆਉਂਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਚਰਨਾਂ ਦੇ ਵਿੱਚ ਜੁੜਦਾ ਏ, ਗਲ ਵਿੱਚ ਪੱਲਾ ਪਾਉਂਦਾ ਏ, ਦੋਵੇਂ ਹੱਥ ਜੋੜਦਾ ਏ ਤੇ ਗੁਰਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਆ ਕੇ ਬੇਨਤੀ ਕਰਦਾ। ਅੱਜ ਅਸੀਂ ਬੈਠੇ ਆ, ਸੇਵਕ ਪਰਿਵਾਰ ਦੀਆਂ ਖੁਸ਼ੀਆਂ ਨੇ। ਵੈਸੇ ਤਾਂ ਮੈਂ ਇੱਕ ਗੱਲ ਇੱਥੇ ਕਹਿ ਦਿਆਂ, ਅਸੀਂ ਗੁਰੂ ਘਰ ਆਉਣਾ ਨਹੀਂ ਚਾਹੁੰਦੇ, ਸਾਡੀਆਂ ਲੋੜਾਂ ਗੁਰੂ ਘਰ ਲੈ ਕੇ ਆਉਂਦੀਆਂ ਨੇ, ਕਿਉਂਕਿ ਸਾਡੀਆਂ ਮੰਗਾਂ ਬਹੁਤ ਨੇ। ਅਸੀਂ ਗੁਰੂ ਚਰਨਾਂ ਦੇ ਵਿੱਚ ਆ ਕੇ ਦੁੱਧ ਮੰਗਦੇ ਹਾਂ, ਪੁੱਤ ਮੰਗਦੇ ਹਾਂ, ਜ਼ਮੀਨ ਜਾਇਦਾਦ ਮੰਗਦੇ ਹਾਂ, ਦੁਨੀਆ ਦੇ ਸੁੱਖ ਮੰਗਦੇ ਹਾਂ, ਦੇਹ ਅਰੋਗਤਾ ਦੀ ਦਾਤ ਮੰਗਦੇ ਹਾਂ। ਪਰ ਜੇ ਕਿਸੇ ਨੂੰ ਕਿਹਾ ਜਾਵੇ ਬਾਣੀ ਪੜ੍ਹ ਲਿਆ ਕਰੋ, ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਲਓ, ਤੇ ਇਹ ਗੱਲ ਕਹਿੰਦੇ ਆ ਕਿ ਸਾਡਾ ਮਨ ਸਾਫ਼ ਹੈ, ਅਸੀਂ ਬਾਣੀ ਪੜ੍ਹਦੇ ਆ, ਅਸੀਂ ਗੁਰੂ ਘਰ ਆਉਂਦੇ ਆ। ਕਲਗੀ ਵਾਲੇ ਪਾਤਸ਼ਾਹ ਵੀ ਸਾਧ ਸੰਗਤ ਜੀਓ ਆਪ ਰੱਬ ਸਨ, ਆਪ ਪਰਮਾਤਮਾ ਦਾ ਰੂਪ ਸਨ। ਕਲਗੀ ਵਾਲੇ ਪਾਤਸ਼ਾਹ ਜੀ ਨੇ ਜਦੋਂ ਖੰਡੇ ਬਾਟੇ ਦੀ ਪਹੁਲ ਬਖਸ਼ਿਸ਼ ਕੀਤੀ, ਅੰਮ੍ਰਿਤ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾਈ, ਉਸ ਵੇਲੇ ਬਾਅਦ ਵਿੱਚ ਆਪ ਕਲਗੀ ਵਾਲੇ ਪਾਤਸ਼ਾਹ ਜੀ ਨੇ ਗਲ ਵਿੱਚ ਪੱਲਾ ਪਾ ਕੇ ਜਿਹੜੀ ਆ ਭਾਈ ਦਇਆ ਸਿੰਘ ਜੀ ਪੰਜ ਪਿਆਰੇ, ਉਹਨਾਂ ਦੇ ਕੋਲੋਂ ਇਹ ਅੰਮ੍ਰਿਤ ਦੀ ਦਾਤ ਦੀ ਮੰਗ ਕੀਤੀ। ਕੀ ਗੱਲ, ਕਲਗੀ ਵਾਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਮਨ ਸਾਫ਼ ਨਹੀਂ ਸੀ, ਚਿੱਤ ਸਾਫ਼?